ਔਰੰਗਜ਼ੇਬ ਦੇ ਜ਼ੁਲਮ ਦੇ ਨਾਲ ਹਿੰਦੂ ਰੋੜ੍ਹ ਬੈਠੇ ਸੀ ਦੀਨ ਇਮਾਨ ਤਾਈਂ। ਜੰਜੂ ਤਿਲਕ ਦਾ ਜਦੋਂ ਅਪਮਾਨ ਹੋਇਆ, ਸਾਡੀ ਲਤੜਿਆ ਗਿਆ ਸੀ ਸ਼ਾਨ ਤਾਈਂ। ਨੌਵੇਂ ਗੁਰਾਂ ਦੇ ਸੀਸ ਨੇ ਰੋਕ ਦਿੱਤਾ ਜ਼ਾਲਮ ਦੇ ਜ਼ੁਲਮ ਤੂਫਾਨ ਤਾਈਂ। ਨੌਵੇਂ ਗੁਰਾਂ ਦੀ ਦੇਣ ਦਰਬਾਰ ਸਿੰਘਾ, ਕਦੇ ਭੁੱਲੂ ਨਾ ਹਿੰਦੁਸਤਾਨ ਤਾਈਂ, ਕਦੇ ਭੁੱਲੂ ਨਾ ਹਿੰਦੁਸਤਾਨ ਤਾਈਂ। ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਧਰਮ ਦੀ ਖਾਤਰ ਸੀਸ ਦੇ ਗਏ, ਉਹਨਾਂ ਦੇ ਪਰਉਪਕਾਰ ਨੂੰ ਰਹਿੰਦੀ ਦੁਨੀਆ ਤੱਕ ਭੁਲਾਇਆ ਨਹੀਂ ਜਾ ਸਕਦਾ। ਆਹ ਕਵਿਤਾ ਸੁਣ ਲਓ ਵੀ ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ ਕਵਿਤਾ ਹੈ। ਕਿਉਂ ਪੇਸ਼?
ਹੋ ਆਦਿ ਅਕਾਲੀ ਜੋਤ ਸ੍ਰੀ ਗੁਰੂ ਤੇਗ ਬਹਾਦਰ ਨੇ, ਹਿੰਦ ਦਾ ਪਰਦਾ ਕੱਜਿਆ ਮਾਲਕ ਹਿੰਦ ਦੀ ਚਾਦਰ ਨੇ।
ਔਰੰਗੇ ਦਾ ਢਹਿ ਗਿਆ ਉਸਰਿਆ ਬੁਰਜ ਗੁਮਾਨ ਦਾ, ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ।
ਹੋ ਤਿਲਕ ਜੰਜੂ ਦੀ ਖਾਤਰ ਸਤਿਗੁਰ ਆਪਾ ਵਾਰ ਗਏ, ਸਤਿਗੁਰ ਆਪਾ ਵਾਰ ਗਏ। ਦੀਨ ਦੁਨੀ ਦੇ ਦਾਤੇ ਐਸਾ ਕਰ ਉਪਕਾਰ ਗਏ।
ਓ ਹਿੰਦ ਬਚਾਉਣੇ ਖਾਤਰ ਦੇਣਾ ਸੀ ਬਲੀਦਾਨ ਦਾ, ਦੇਣਾ ਸੀ ਬਲੀਦਾਨ ਦਾ। ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ।
ਹੋ ਕਲਮੇ ਪਾਕ ਪੜ੍ਹਾਉਂਦਾ, ਪਾਪੀ ਦੀਨ ਮਨਾਉਂਦਾ ਸੀ। ਜੋ ਨਾ ਮੰਨਦਾ ਦੀਨ ਜਾਨ ਤੋਂ ਤੁਰਤ ਮੁਕਾਉਂਦਾ ਸੀ।
ਓ ਸਖਤ ਇਰਾਦਾ ਵਾਧਾ ਕੀਤਾ ਬੇਈਮਾਨ ਦਾ, ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ।
ਉਹ ਜ਼ਾਲਮ ਜ਼ੁਲਮ ਕਮਾਉਂਦਾ, ਹਿੰਦੂ ਅਤੀਤ ਪਾਏ ਸੀ। ਗੰਗਾ ਨਹਾਉਣ ਸਤੋਤਰ ਪੜ੍ਹਨੇ ਬੰਦ ਕਰਾਏ ਸੀ।
ਨਾਮ ਮਿਟਾਉਣਾ ਚਾਹੁੰਦਾ ਜੱਗ ਚੋਂ ਵੇਦ ਪੁਰਾਣ ਦਾ, ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ।
ਉਹ ਕੁੱਲ ਪ੍ਰਾਣੀ ਰੋਂਦੀ, ਕੁੱਲ ਪ੍ਰਾਣੀ ਰੋਂਦੀ, ਹੁਣ ਫਿਰ ਬਾਕੀ ਕੀ ਰਹਿ ਗਈ? ਹਿੰਦੂ ਬ੍ਰਾਹਮਣ ਗੀਤਾ ਇਹ ਵਿੱਚ ਖਾਤੇ ਦੇ ਪੈ ਗਈ।
ਬਾਹਲੇ ਹਿੰਦੂ ਡਰਦੇ, ਬਾਹਲੇ ਹਿੰਦੂ ਡਰਦੇ ਕਲਮਾ ਪੜ੍ਹਨ ਕੁਰਾਨ ਦਾ। ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ।
ਉਹ ਧੱਕੇ ਦੇ ਨਾਲ ਬੇਗਮ ਫੜ ਕੇ ਜਦੋਂ ਬਣਾਉਂਦੇ ਸੀ, ਪੇਸ਼ ਕੋਈ ਨਾ ਜਾਂਦੀ, ਹਿੰਦੂ ਰੋਂਦੇ ਕੁਰਲਾਉਂਦੇ ਸੀ।
ਘਰ ਹਿੰਦੂ ਦਾ ਬਣ ਜੇ ਡੇਰਾ ਜਿਵੇਂ ਸ਼ਮਸ਼ਾਨ ਦਾ, ਸੀਸ ਲਗਾ ਕੇ ਧਰਮ ਬਚਾਤਾ ਹਿੰਦੁਸਤਾਨ ਦਾ।
ਹੋ ਹਿੰਦ ਉਜੜਦਾ ਜਾਂਦਾ, ਬਾਗ ਸੰਭਾਲਿਆ ਮਾਲੀ ਨੇ, ਬਾਗ ਸੰਭਾਲਿਆ ਮਾਲੀ ਨੇ।
ਹੜ੍ਹ ਜ਼ੁਲਮਾਂ ਦੇ ਰੋਕੇ ਦੀਨ ਦੁਨੀ ਦੇ ਬਾਲੀ ਨੇ।
ਓ ਕੌਣ ਮੋੜ ਦੂ ਕਰਜ਼ਾ ਐਸੇ ਗੁਰੂ ਮਹਾਨ ਦਾ, ਐਸੇ ਗੁਰੂ ਮਹਾਨ ਦਾ। ਸੀਸ ਲਗਾਕੇ ਧਰਮ ਬਚਾਤਾ ਹਿੰਦੁਸਤਾਨ ਦਾ।
ਹੋ ਪਕੜ ਦੇਵ ਤੂੰ ਚਰਨਾਂ, ਪਕੜ ਦੇਵ ਤੂੰ ਚਰਨ, ਸ਼ਰਨ ਵਿੱਚ ਬਹਿ ਜਾ ਆਣ ਕੇ। ਕਹਿੰਦਾ ਸ਼ਹਿਰ ਬਰਾੜ ਗੁਰੂ ਨੂੰ ਹਾਜ਼ਰ ਜਾਣ ਕੇ।
ਚਰਨ ਦਾਸ ਲਿਖ ਹਾਲ, ਆਸਰਾ ਲੈ ਭਗਵਾਨ ਦਾ, ਆਸਰਾ ਲੈ ਭਗਵਾਨ ਦਾ। ਸੀਸ ਲਗਾਕੇ ਧਰਮ ਬਚਾਤਾ ਹਿੰਦੁਸਤਾਨ ਦਾ।